ਆਜ਼ਾਦੀ ਦਿਹਾੜੇ ਦੇ ਉੱਤੇ ਪੰਜਾਬ ਤੋਂ ਸੰਗਰੂਰ ਜ਼ਿਲ੍ਹੇ ਦੇ ਇੱਕ ਸਰਪੰਚ ਗੁਰਧਿਆਨ ਸਿੰਘ, ਜੋ ਕਿ ਅੰਮ੍ਰਿਤਧਾਰੀ ਸਿੰਘ ਨੇ, ਉਹਨਾਂ ਨੂੰ ਸਨਮਾਨ ਦੇਣ ਲਈ ਦਿੱਲੀ ਵਿਖੇ ਬੁਲਾਇਆ ਗਿਆ ਸੀ, ਪਰ ਬੜੀ ਅਣਸੁਖਾਵੀਂ ਘਟਨਾ ਉਹਨਾਂ ਨਾਲ ਵਾਪਰੀ ਕਿ ਉਹਨਾਂ ਨੂੰ ਸੁਰੱਖਿਆ ਕਰਮੀਆਂ ਨੇ ਜਿਹੜਾ ਹੈ ਅੱਗੇ ਨਹੀਂ ਜਾਣ ਦਿੱਤਾ। ਇਸ ਮਾਮਲੇ ਤੇ ਭਾਜਪਾ ਦੇ ਸੀਨੀਅਰ ਨੇਤਾ ਆਰਪੀ ਸਿੰਘ ਅੱਜ ਦਿੱਲੀ ਦੇ ਉੱਚ ਪੁਲਿਸ ਅਧਿਕਾਰੀਆਂ ਨੂੰ ਮਿਲੇ ਨੇ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਸਰਪੰਚ ਗੁਰਧਿਆਨ ਸਿੰਘ ਨਾਲ ਦਿੱਲੀ ਦੇ ਇੱਕ ਉੱਚ ਪੁਲਿਸ ਅਧਿਕਾਰੀ ਨੇ ਵੀਡੀਓ ਕਾਲ ਤੇ ਗੱਲ ਵੀ ਕੀਤੀ ਹੈ ਤੇ ਅਫਸੋਸ ਵੀ ਜ਼ਾਹਰ ਕੀਤਾ ਹੈ ਜੋ ਘਟਨਾ ਵਾਪਰੀ ਹੈ। ਆਰਪੀ ਸਿੰਘ ਹੋਣੀ ਇਸ ਵਕਤ ਉਚੇਚੇ ਤੌਰ ਤੇ dainik savera ਨਾਲ ਬਣੇ ਹੋਏ ਨੇ। ਆਰਪੀ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਕੀ ਇਹ ਮਾਮਲਾ ਸਮਝ ਪਤਾ ਲੱਗ ਰਿਹਾ ਕਿ ਤੁਸੀਂ ਦਿੱਲੀ ਪੁਲਿਸ ਦੇ ਧਿਆਨ 'ਚ ਲਿਆਂਦਾ ਹੈ?
ਪਰਸੋਂ ਦੀ ਗੱਲ ਹੈ, ਪਰਸੋਂ ਮੇਰੀ ਜਾਣਕਾਰੀ 'ਚ ਮਾਮਲਾ ਆਇਆ ਕਿ ਇੱਦਾਂ ਸਾਰਾ ਮਾਮਲਾ ਹੋਇਆ ਔਰ ਮੈਂ ਕਿਉਂਕਿ ਸਰਪੰਚ ਸਾਹਿਬ ਨੇ ਉੱਥੇ ਕਿਧਰੇ ਮੀਡੀਆ 'ਚ ਗੱਲ ਕੀਤੀ ਹੋਣੀ ਹੈ, ਕਿਤੇ ਕਿਸੇ ਇੱਕ ਟੀਵੀ ਚੈਨਲ 'ਤੇ ਸਰਪੰਚ ਸਾਹਿਬ ਤੇ ਮੈਂ ਇਕੱਠੇ ਸਾਂ ਫੋਨ 'ਤੇ, ਤੇ ਮੈਂ ਉੱਥੇ ਹੀ ਆਖਿਆ ਕਿ ਸਰਪੰਚ ਸਾਹਿਬ ਨੂੰ ਮੇਰਾ ਨੰਬਰ ਦੇ ਦਿਓ, ਸਰਪੰਚ ਸਾਹਿਬ ਦਾ ਨੰਬਰ ਮੈਨੂੰ ਭੇਜ ਦਿਓ, ਮੈਂ ਗੱਲ ਕਰਕੇ ਜੋ ਇਹਦੀ ਬਣਦੀ ਕਾਰਵਾਈ ਹੋਊਗੀ ਉਹ ਰਿਕੁਐਸਟ ਕਰਕੇ ਕਰਾਵਾਂਗੇ।
ਜੀ ਜੀ ਜੀ।
ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ, ਸਾਰੀ ਗੱਲ ਸਮਝ ਕੇ ਸਮਝ ਲੱਗੀ ਕਿ ਸਰਪੰਚ ਸਾਹਿਬ ਸਵੇਰੇ ਜਦੋਂ ਕਿਲੇ ਪਹੁੰਚੇ ਤੇ ਉਹਨਾਂ ਨੂੰ ਪ੍ਰੋਗਰਾਮ ਵਿੱਚ ਜਾਣ ਤੋਂ ਰੋਕਤਾ ਗਿਆ, ਕਿਉਂਕਿ ਉਹਨਾਂ ਕੋਲ ਸ੍ਰੀ ਸਾਹਿਬ ਸੀ।
ਜੀ
ਉਹਨਾਂ ਨੇ ਸ਼ਾਇਦ ਉੱਥੇ ਆਖਿਆ ਵੀ ਇੱਕ ਸੰਵਿਧਾਨ ਦੇ ਅੰਤਰਗਤ ਸਾਨੂੰ ਅਲਾਊਡ ਹੈਗਾ, ਸੰਵਿਧਾਨ ਸਾਨੂੰ ਅਲਾਊ ਕਰਦਾ, ਕਨਸਟੀਟਿਊਸ਼ਨ ਸਾਨੂੰ ਅਲਾਊ ਕਰਦਾ ਸੈਕਸ਼ਨ 25(2)(b) 'ਚ।
ਜੀ
ਪਰ ਜੋ ਕੰਸਰਨ ਅਫਸਰ ਸੀ ਉੱਥੇ ACP concern ਸੀ ਕੋਈ ਸ਼ਸ਼ੀਕਾਂਤ ਗੌੜ, ਉਹਨੇ ਨਹੀਂ ਅਲਾਊ ਕੀਤਾ, ਉਹਨੂੰ ਸ਼ਾਇਦ ਨਹੀਂ ਜਾਣਕਾਰੀ ਹੋਣੀ।
ਜੀ ਜੀ ਜੀ
ਸਰਪੰਚ ਸਾਹਿਬ ਦਾ ਕਹਿਣਾ ਕਿ ਸ਼ਾਇਦ ਉਹਨੇ ਕਿਧਰੇ ਅੱਗੇ ਗੱਲ ਵੀ ਕੀਤੀ ਤੇ ਉੱਥੋਂ ਵੀ ਸ਼ਾਇਦ ਗੱਲ ਨਹੀਂ ਬਣੀ। ਪਰ ਮੈਨੂੰ ਲੱਗਾ ਕਿ ਇਹਦੇ ਇੱਕ ਮੈਸੇਜ ਜਾਣਾ ਚਾਹੀਦਾ ਸਿਸਟਮ ਵਿੱਚ ਔਰ ਇੱਕ ਅੱਛਾ ਮੈਸੇਜ ਜਾਣਾ ਚਾਹੀਦਾ, ਤਗੜਾ ਮੈਸੇਜ ਜਾਣਾ ਚਾਹੀਦਾ ਤਾਂ ਕਿ ਅਗਲੀ ਵਾਰ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰੇ। ਮੈਂ ਚੈੱਕ ਕੀਤਾ ਵੀ ਉਹ ਉਸ ਜਿਹੜਾ ਲਾਲ ਕਿਲ੍ਹਾ ਕਿਹੜੇ CP ਦੇ ਕੋਲ ਆਉਂਦਾ ਹੈ, ਉਹਦਾ ਜੁਆਇੰਟ CP ਜਿਹੜੇ ਸੈਂਟਰਲ ਰੇਂਜ ਦੇ ਨੇ ਮਧੁਰ ਵਰਮਾ, ਉਹਨਾਂ ਦੀ ਉਹਦੇ 'ਚ ਆਉਂਦਾ, ਉਹ ਡੋਮੇਨ 'ਚ ਆਉਂਦਾ।
ਜੀ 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 ਜੀ
ਤੇ ਮੈਂ ਇਸ ਕਰਕੇ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਮੈਂ ਤੁਹਾਨੂੰ ਮਿਲਣ ਆਉਣਾ ਹੈ। ਅੱਜ ਉਹਨਾਂ ਨੇ ਟਾਈਮ ਦਿੱਤਾ ਸੀ ਤੇ ਮੈਂ ਸਰਪੰਚ ਸਾਹਿਬ ਨੂੰ ਵੀ ਆਖਿਆ ਸੀ ਕਿ ਮੈਂ ਜਾਵਾਂਗਾ ਮਿਲਣ ਵਾਸਤੇ, ਆਪਣਾ ਫੋਨ ਔਨ ਰੱਖਣਾ ਤੇ ਮੈਂ ਕੋਸ਼ਿਸ਼ ਕਰਾਂਗਾ ਤੁਹਾਡੀ ਵੀਡੀਓ ਕਾਲ ਕਰਾ ਦਾਂਗਾ ਉੱਥੋਂ।
ਜੀ।
ਤੇ ਅੱਜ ਮਿਲ ਕੇ ਮੈਂ ਚਿੱਠੀ ਦਿੱਤੀ ਉਹਨਾਂ ਨੂੰ, ਜਿਹਦੇ 'ਚ ਮੈਂ ਲਿਖਿਆ ਕੇਸ ਦੀ ਰੈਫਰੈਂਸਿਸ ਦਿੱਤੇ ਨੇ, ਕਿਹੜੇ ਕਿਹੜੇ ਕੇਸਿਸ ਵਿੱਚ ਅੱਗੇ ਸ੍ਰੀ ਸਾਹਿਬ ਵਾਲੇ ਮਾਮਲੇ 'ਚ ਸੁਪਰੀਮ ਕੋਰਟ ਦੇ ਆਰਡਰ ਵੀ ਹੈਗੇ ਨੇ। ਇੱਕ Balwant Singh versus state of Rajasthan ਦਾ ਮਾਮਲਾ ਹੈਗਾ 2006 ਦਾ, ਜਿਸ ਸੁਪਰੀਮ ਕੋਰਟ ਨੇ ਰੀਫਰਮ ਕੀਤਾ ਵੀ ਹਾਂ ਕਿਰਪਾਨ ਲਿਜਾਣਾ ਜਾਂ ਪਾਣਾ ਸਾਡਾ ਫੰਡਾਮੈਂਟਲ ਰਾਈਟ ਹੈ, ਤੇ ਉਹ ਵੀ ਚਿੱਠੀ 'ਚ ਲਿਖਿਆ ਨਾਲ।
ਜੀ ਜੀ ਜੀ।
ਫਿਰ ਮੈਂ ਆਖਿਆ ਵੀ ਇੱਕ ਬੰਦੀ ਜਿਹੜੀ ਵੀ ਜੋ ਅਫਸਰ ਹੈਗਾ ਉਹ ਸ਼ਸ਼ੀਕਾਂਤ ਗੌੜ, ਉਹਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਹੈ ਕਿ ਉਹਨੇ ਕਿਉਂ ਰੋਕਿਆ ਜਦ ਇਨਵੀਟੇਸ਼ਨ ਹੈਗਾ ਸੀ।
ਜੀ ਜੀ ਜੀ।
ਤੇ it was kind of Madhur Verma ji, joint CP ਸਾਹਿਬ, ਕਿ ਉਹਨਾਂ ਨੇ ਵੀਡੀਓ ਕਾਲ ਤੇ ਸਰਪੰਚ ਸਾਹਿਬ ਨਾਲ ਗੱਲ ਕੀਤੀ ਤੇ 10-12 ਮਿੰਟ ਗੱਲ ਹੋਈ। ਉਹਦੇ 'ਚ ਉਹਨਾਂ ਨੇ ਖੇਦ ਵੀ ਜਤਾਇਆ ਕਿ ਇਹ ਗੱਲ ਜਿਹੜੀ ਘਟਨਾ ਹੋਈ, ਇਹਦਾ ਅਫਸੋਸ ਹੈ ਮੈਨੂੰ ਔਰ ਮੈਂ ਮਾਫੀ ਵੀ ਮੰਗਦਾ। ਔਰ ਇਹ ਵੀ ਕਿਹਾ ਕਿ ਜੋ ਬਣਦੀ ਕਾਰਵਾਈ ਹੋਏਗੀ ਉਹ ਮੈਂ ਕਰਾਂਗਾ, ਜੋ ਇਹਦੀ ਇਨਕੁਆਇਰੀ ਲਾ ਕੇ ਜੋ ਬਣਦੀ ਕਾਰਵਾਈ ਹੋਈ ਮੈਂ ਕਰਾਂਗਾ। ਮੇਰੇ ਸਾਹਮਣੇ ਉਹਨਾਂ ਨੇ ਫਾਈਲ ਮਾਰਕ ਕਰਤੀ ਔਰ ਚਿੱਠੀ ਮਾਰਕ ਕਰਤੀ ਔਰ ਕੋਸ਼ਿਸ਼ ਕੀਤੀ ਉਸ ਅਫਸਰ ਨਾਲ ਗੱਲ ਕਰਨ ਦੀ, ਗੱਲ ਹੋ ਨਹੀਂ ਪਾਈ। ਔਰ ਉਹ ਕਾਰਵਾਈ ਵਾਸਤੇ ਅਸ਼ੋਰੈਂਸ ਕੀਤੀ ਕਿ ਅਸੀਂ ਕਾਰਵਾਈ ਪਾਵਾਂਗੇ ਔਰ ਚਿੰਤਾ ਕਰਾਂਗੇ ਕਿ ਅੱਗੇ ਦੀ ਇਹ ਘਟਨਾ ਨਾ ਵਾਪਰੇ। ਔਰ ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਕਿ ਤੁਸੀਂ ਕਦੀ ਦਿੱਲੀ ਆਓ ਤੇ ਮੈਨੂੰ ਫੋਨ ਜ਼ਰੂਰ ਕਰੋ ਔਰ ਮੇਰੇ ਕੋਲ ਆ ਕੇ ਕੱਪ ਚਾਹ ਪੀਓ ਮੇਰੇ ਨਾਲ ਬੈਠ ਕੇ ਔਰ ਸ੍ਰੀ ਸਾਹਿਬ ਪਾ ਕੇ ਆਓ।
ਜੀ। ਜੀ, ਪਰ ਆਰਪੀ ਸਿੰਘ ਜੀ, ਗੱਲ ਸ੍ਰੀ ਸਾਹਿਬ ਦੀ ਹੋ ਰਹੀ ਹੈ, ਪਰ ਸਿੱਖਾਂ ਦੇ ਪੰਜ ਕਕਾਰ ਜਿਹੜੇ ਨੇ ਬਖਸ਼ੇ ਹੋਏ ਨੇ ਗੁਰੂ ਸਾਹਿਬਾਨ ਵੱਲੋਂ, ਉਹ ਪੰਜ ਕਕਾਰ ਸ੍ਰੀ ਸਾਹਿਬ ਨੂੰ ਲੈ ਕੇ ਵਿਵਾਦ ਹੋਣਾ ਤਾਂ ਬੜਾ ਕਾਫੀ ਸਮੇਂ ਤੋਂ ਚੱਲਿਆ ਆ ਰਿਹਾ। ਹਾਲਾਂਕਿ ਅੰਤਰਰਾਸ਼ਟਰੀ ਉਡਾਣਾਂ 'ਚ ਜਾਂ ਡੋਮੈਸਟਿਕ ਉਡਾਣਾਂ 'ਚ ਵੀ ਜਿਹੜਾ ਹੈ ਉਹਦੇ ਵਾਸਤੇ ਕੋਈ ਵਿਧੀ ਵਿਧਾਨ ਬਣਾਇਆ ਗਿਆ ਹੈ ਕਿ ਕੇਸ ਵਿੱਚ ਰੱਖ ਕੇ ਤੁਸੀਂ ਬਾਅਦ 'ਚ ਪ੍ਰਾਪਤ ਕਰ ਸਕਦੇ ਹੋ। ਪਰ ਕੜੇ ਨੂੰ ਲੈ ਕੇ ਵੀ ਬੜੇ ਵਿਵਾਦ ਆ ਰਹੇ ਨੇ। ਹਾਲੇ ਤਾਜ਼ਾ ਘਟਨਾ ਰਾਜਸਥਾਨ ਦੀ ਹੈ, ਇੱਕ ਸਿਵਲ ਸਰਵਿਸਿਜ਼ ਦੀ ਪ੍ਰੀਖਿਆ ਦੇ ਵਿੱਚ ਇੱਕ ਬੱਚੀ ਨੂੰ ਪਰੇਸ਼ਾਨੀ ਆਈ ਹੈ। ਕੀ ਲੱਗਦਾ ਹੈ ਕਿ ਇਹ ਅਵੇਅਰਨੈਸ, ਕਿਉਂਕਿ ਜੇ ਤੁਸੀਂ ਵੀ ਕਿਹਾ ਕਿ ਸੰਵਿਧਾਨ ਮੁਤਾਬਕ ਇਹਦੀ ਇਜਾਜ਼ਤ ਹੈ, ਸੁਪਰੀਮ ਕੋਰਟ ਦੇ ਵੀ ਹੁਕਮ ਨੇ ਇਸ ਬਾਰੇ, ਬਕਾਇਦਾ ਜਜਮੈਂਟ ਨੇ, ਪਰ ਇਹ ਅਵੇਅਰਨੈਸ ਪੁਲਿਸ ਅਫਸਰਾਂ 'ਚ ਜਾਂ ਪ੍ਰੀਖਿਆ ਲੈਣ ਵਾਲੇ ਅਧਿਕਾਰੀਆਂ 'ਚ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ 'ਚ ਕਿਉਂ ਨਹੀਂ ਹੈਗੀ? ਕੀ ਕਾਰਨ ਹੈ ਇਹਦੇ ਪਿੱਛੇ?
ਜਨਰਲੀ ਸੰਵਿਧਾਨ ਲੋਕੀ ਪੜ੍ਹਦੇ ਨਹੀਂ, ਲੋਕਾਂ ਨੇ ਸੰਵਿਧਾਨ ਪੜ੍ਹਿਆ ਨਹੀਂ ਹੋਇਆ ਔਰ ਇਸ ਕਰਕੇ ਬਾਰ ਬਾਰ ਦਿੱਕਤ ਆਉਂਦੀ ਹੈ। ਪਰ ਇਹ ਨਹੀਂ ਕਿ ਰੂਟੀਨ ਵਿੱਚ ਕੋਈ ਜਨਰਲ ਆਰਡਰ ਇਹੋ ਜਿਹਾ ਹੈਗਾ, ਮਤਲਬ ਹੁੰਦਾ ਹੈ ਕਿ ਜਿਵੇਂ ਰਾਜਸਥਾਨ ਵਿੱਚ ਮਾਮਲਾ ਹੋਇਆ ਜਾਂ ਦਿੱਲੀ 'ਚ ਹੁਣ ਮਾਮਲਾ ਹੋਇਆ, ਇੱਥੇ ਜਦ ਵੀ ਹੋਏ ਉੱਥੇ ਥੋੜੇ ਉਚਿਤ ਕਾਰਵਾਈ ਅਗਰ ਹੋਏਗੀ ਔਰ ਮੈਸੇਜ ਜਾਏਗਾ, ਜਿੱਦਾਂ ਅੱਜ ਆਪਾਂ ਦਿੱਲੀ ਪੁਲਿਸ ਦੇ ਕਮਿਸ਼ਨਰ ਨੂੰ ਜਾ ਕੇ ਮਿਲੇ, ਗੱਲ ਕੀਤੀ ਉਹਦੇ ਨਾਲ, ਤੇ ਉਹਦਾ ਇੱਕ ਮੈਸੇਜ ਆਏਗਾ।
ਜੀ, ਜੀ,
ਔਰ ਇਹ ਵੀ ਐਕਸਪੈਕਟ ਕਰਦਾ ਕਿ ਦਿੱਲੀ ਕਮੇਟੀ ਜਾਂ ਆਲ ਇੰਡੀਆ ਜਿਹੜੀ ਸਾਡੀ ਗੁਰਦੁਆਰਾ ਕਮੇਟੀ ਹੈ, ਉਹ ਵੀ ਇੱਥੇ ਸੋਸ਼ਲ ਮੀਡੀਆ ਤੇ ਇੱਥੇ ਅਵੇਅਰਨੈਸ ਕ੍ਰੀਏਟ ਕਰਨ ਔਰ ਆਪਣੇ ਵੱਲੋਂ ਜਾਂ ਹੋਰ ਮੀਡੀਅਮਸ ਵੱਲੋਂ, ਇਨਫਲੂਐਂਸਰ ਵੱਲੋਂ ਯੂਜ਼ ਕਰਕੇ ਇਹਦਾ ਪ੍ਰਚਾਰ ਕਰਨ, ਤਾਂ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ, ਲੋਕੀ ਸੋਸ਼ਲ ਮੀਡੀਆ ਤੇ ਦੇਖਦੇ ਨੇ, ਅਫਸਰ ਵੀ ਸੋਸ਼ਲ ਮੀਡੀਆ ਵੇਖਦੇ ਨੇ, ਉਹ ਜਦ ਦੇਖਣਗੇ ਤਾਂ ਉਹਦਾ ਮੈਸੇਜ ਵੀ ਜਾਏਗਾ।
ਜੀ,
ਈਵਨ ਜੇ ਹੁਣ ਤੁਸੀਂ ਜੋ ਮੇਰੇ ਨਾਲ ਗੱਲ ਕਰ ਰਹੇ ਹੋ, ਮਤਲਬ ਇਹਦਾ ਵੀ ਇੱਕ ਮੈਸੇਜ ਪੂਰੇ ਸਿਸਟਮ ਵਿੱਚ ਜਾਏਗਾ ਨਾ ਜੀ ਕਿ ਇਹ ਅਲਾਊਡ ਹੈਗਾ ਔਰ ਇੱਦਾਂ ਅਲਾਊ ਨਹੀਂ ਕੀਤਾ ਗਿਆ।
ਜੀ,
ਔਰ ਇਹ ਵੀ ਥੋੜ੍ਹਾ ਭੁਲੇਖਾ ਇਹ ਵੀ ਦੂਰ ਕਰਨਾ ਚਾਹੀਦਾ, ਜਿਹੜੀ ਸੈਕਸ਼ਨ 25(2)(b) ਜਿਹੜਾ ਸਾਨੂੰ ਅਲਾਊ ਕੀਤਾ ਗਿਆ ਕਿਰਪਾਨ ਵਾਸਤੇ ਕੀਤਾ ਗਿਆ, ਪਰ ਕਿਰਪਾਨ ਸਿੰਬੋਲਿਕ ਹੈ, ਪੰਜਾਂ ਦੇ ਪੰਜੇ ਕਕਾਰ ਸਾਨੂੰ ਅਲਾਊਡ ਨੇ ਰੱਖਣੇ ਜੀ।
ਜੀ, ਜੀ ਜੀ ਜੀ, ਬਹੁਤ ਸ਼ੁਕਰੀਆ ਆਰਪੀ ਸਿੰਘ ਜੀ। ਆਜ਼ਾਦੀ ਦਿਹਾੜੇ ਦੇ ਉੱਤੇ ਪੰਜਾਬ ਤੋਂ ਸੰਗਰੂਰ ਜ਼ਿਲ੍ਹੇ ਦੇ ਸਰਪੰਚ ਗੁਰਧਿਆਨ ਸਿੰਘ, ਜੋ ਕਿ ਅੰਮ੍ਰਿਤਧਾਰੀ ਸਿੰਘ ਨੇ, ਉਹਨਾਂ ਨੂੰ ਸਨਮਾਨ ਦੇਣ ਲਈ ਦਿੱਲੀ ਵਿਖੇ ਬੁਲਾਇਆ ਗਿਆ ਸੀ, ਪਰ ਬੜੀ ਅਣਸੁਖਾਵੀਂ ਘਟਨਾ ਉਹਨਾਂ ਨਾਲ ਵਾਪਰੀ ਕਿ ਉਹਨਾਂ ਨੂੰ ਸੁਰੱਖਿਆ ਕਰਮੀਆਂ ਨੇ ਜਿਹੜਾ ਹੈ ਅੱਗੇ ਨਹੀਂ ਜਾਣ ਦਿੱਤਾ।
ਇਸ ਮਾਮਲੇ ਤੇ ਭਾਜਪਾ ਦੇ ਸੀਨੀਅਰ ਨੇਤਾ ਆਰਪੀ ਸਿੰਘ ਅੱਜ ਦਿੱਲੀ ਦੇ ਉੱਚ ਪੁਲਿਸ ਅਧਿਕਾਰੀਆਂ ਨੂੰ ਮਿਲੇ ਨੇ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਸਰਪੰਚ ਗੁਰਧਿਆਨ ਸਿੰਘ ਨਾਲ ਦਿੱਲੀ ਦੇ ਇੱਕ ਉੱਚ ਪੁਲਿਸ ਅਧਿਕਾਰੀ ਨੇ ਵੀਡੀਓ ਕਾਲ ਤੇ ਗੱਲ ਵੀ ਕੀਤੀ ਹੈ ਤੇ ਅਫਸੋਸ ਵੀ ਜ਼ਾਹਰ ਕੀਤਾ ਹੈ ਜੋ ਘਟਨਾ ਵਾਪਰੀ ਹੈ। ਆਰਪੀ ਸਿੰਘ ਹੋਣੀ ਇਸ ਵਕਤ ਉਚੇਚੇ ਤੌਰ ਤੇ dainik savera ਨਾਲ ਬਣੇ ਹੋਏ ਨੇ। ਆਰਪੀ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਕੀ ਇਹ ਮਾਮਲਾ ਸਮਝ ਪਤਾ ਲੱਗ ਰਿਹਾ ਕਿ ਤੁਸੀਂ ਦਿੱਲੀ ਪੁਲਿਸ ਦੇ ਧਿਆਨ 'ਚ ਲਿਆਂਦਾ ਹੈ?
ਪਰਸੋਂ ਦੀ ਗੱਲ ਹੈ, ਪਰਸੋਂ ਮੇਰੀ ਜਾਣਕਾਰੀ 'ਚ ਮਾਮਲਾ ਆਇਆ ਕਿ ਇੱਦਾਂ ਸਾਰਾ ਮਾਮਲਾ ਹੋਇਆ ਔਰ ਮੈਂ ਕਿਉਂਕਿ ਸਰਪੰਚ ਸਾਹਿਬ ਨੇ ਉੱਥੇ ਕਿਧਰੇ ਮੀਡੀਆ 'ਚ ਗੱਲ ਕੀਤੀ ਹੋਣੀ ਹੈ, ਕਿਤੇ ਕਿਸੇ ਇੱਕ ਟੀਵੀ ਚੈਨਲ 'ਤੇ ਸਰਪੰਚ ਸਾਹਿਬ ਤੇ ਮੈਂ ਇਕੱਠੇ ਸਾਂ ਫੋਨ 'ਤੇ, ਤੇ ਮੈਂ ਉੱਥੇ ਹੀ ਆਖਿਆ ਕਿ ਸਰਪੰਚ ਸਾਹਿਬ ਨੂੰ ਮੇਰਾ ਨੰਬਰ ਦੇ ਦਿਓ, ਸਰਪੰਚ ਸਾਹਿਬ ਨੰਬਰ ਮੈਨੂੰ ਭੇਜ ਦਿਓ, ਮੈਂ ਗੱਲ ਕਰਕੇ ਜੋ ਇਹਦੀ ਬਣਦੀ ਕਾਰਵਾਈ ਹੋਊਗੀ ਉਹ ਰਿਕੁਐਸਟ ਕਰਕੇ ਕਰਾਵਾਂਗੇ।
ਜੀ ਜੀ ਜੀ।
ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ, ਸਾਰੀ ਗੱਲ ਸਮਝ ਕੇ ਸਮਝ ਲੱਗੀ ਕਿ ਸਰਪੰਚ ਸਾਹਿਬ ਸਵੇਰੇ ਜਦੋਂ ਖਲੇ ਪਹੁੰਚੇ ਤੇ ਉਹਨਾਂ ਨੂੰ ਪ੍ਰੋਗਰਾਮ ਵਿੱਚ ਜਾਣ ਤੋਂ ਰੋਕਤਾ ਗਿਆ, ਕਿਉਂਕਿ ਉਹਨਾਂ ਕੋਲ ਸ੍ਰੀ ਸਾਹਿਬ ਸੀ।
ਜੀ
ਉਹਨਾਂ ਨੇ ਸ਼ਾਇਦ ਉੱਥੇ ਆਖਿਆ ਵੀ ਇੱਕ ਸੰਵਿਧਾਨ ਦੇ ਅੰਤਰਗਤ ਸਾਨੂੰ ਅਲਾਊਡ ਹੈਗਾ, ਸੰਵਿਧਾਨ ਸਾਨੂੰ ਅਲਾਊ ਕਰਦਾ, ਕਨਸਟੀਟਿਊਸ਼ਨ ਸਾਨੂੰ ਅਲਾਊ ਕਰਦਾ ਸੈਕਸ਼ਨ 25(2) ਚ।
ਜੀ
ਪਰ ਜੋ ਕੰਸਰਨ ਅਫਸਰ ਸੀ ਉੱਥੇ ACP concern ਸੀ ਕੋਈ ਸ਼ਸ਼ੀਕਾਂਤ ਗੌੜ, ਉਹਨੇ ਨਹੀਂ ਅਲਾਊ ਕੀਤਾ, ਉਹਨੂੰ ਸ਼ਾਇਦ ਨਹੀਂ ਜਾਣਕਾਰੀ ਹੋਣੀ।
ਜੀ ਜੀ ਜੀ
ਸਰਪੰਚ ਸਾਹਿਬ ਦਾ ਕਹਿਣਾ ਕਿ ਸ਼ਾਇਦ ਉਹਨੇ ਕਿਧਰੇ ਅੱਗੇ ਗੱਲ ਵੀ ਕੀਤੀ ਤੇ ਉੱਥੋਂ ਵੀ ਸ਼ਾਇਦ ਗੱਲ ਨਹੀਂ ਬਣੀ। ਪਰ ਮੈਨੂੰ ਲੱਗਾ ਕਿ ਇਹਦੇ ਇੱਕ ਮੈਸੇਜ ਜਾਣਾ ਚਾਹੀਦਾ ਸਿਸਟਮ ਵਿੱਚ ਔਰ ਇੱਕ ਅੱਛਾ ਮੈਸੇਜ ਜਾਣਾ ਚਾਹੀਦਾ, ਤਗੜਾ ਮੈਸੇਜ ਜਾਣਾ ਚਾਹੀਦਾ ਤਾਂ ਕਿ ਅਗਲੀ ਵਾਰ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰੇ। ਮੈਂ ਚੈੱਕ ਕੀਤਾ ਵੀ ਉਹ ਉਸ ਜਿਹੜਾ ਲਾਲ ਕਿਲ੍ਹਾ ਕਿਹੜੇ CP ਦੇ ਕੋਲ ਆਉਂਦਾ ਹੈ, ਉਹਦਾ ਜੁਆਇੰਟ CP ਜਿਹੜੇ ਸੈਂਟਰਲ ਰੇਂਜ ਦੇ ਨੇ ਮਧੁਰ ਵਰਮਾ, ਉਹਨਾਂ ਦੀ ਉਹਦੇ 'ਚ ਆਉਂਦਾ ਹੈ, ਡੋਮੇਨ 'ਚ ਆਉਂਦਾ।
ਜੀ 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 ਜੀ
ਤੇ ਮੈਂ ਇਸ ਕਰਕੇ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਮੈਂ ਤੁਹਾਨੂੰ ਮਿਲਣ ਆਉਣਾ ਹੈ। ਅੱਜ ਉਹਨਾਂ ਨੇ ਟਾਈਮ ਦਿੱਤਾ ਸੀ ਤੇ ਮੈਂ ਸਰਪੰਚ ਸਾਹਿਬ ਨੂੰ ਵੀ ਆਖਿਆ ਸੀ ਕਿ ਮੈਂ ਜਾਵਾਂਗਾ ਮਿਲਣ ਵਾਸਤੇ, ਆਪਣਾ ਫੋਨ ਔਨ ਰੱਖਣਾ ਤੇ ਮੈਂ ਕੋਸ਼ਿਸ਼ ਕਰਾਂਗਾ ਤੁਹਾਡੀ ਵੀਡੀਓ ਕਾਲ ਕਰਾ ਦਾਂਗਾ ਉੱਥੋਂ।
ਜੀ।
ਤੇ ਅੱਜ ਮਿਲ ਕੇ ਮੈਂ ਚਿੱਠੀ ਦਿੱਤੀ ਉਹਨਾਂ ਨੂੰ, ਜਿਹਦੇ 'ਚ ਮੈਂ ਲਿਖਿਆ ਕੇਸ ਦੀ ਰੈਫਰੈਂਸਿਸ ਦਿੱਤੇ ਨੇ, ਕਿਹੜੇ ਕਿਹੜੇ ਕੇਸਿਸ ਵਿੱਚ ਅੱਗੇ ਸ੍ਰੀ ਸਾਹਿਬ ਵਾਲੇ ਮਾਮਲੇ 'ਚ ਸੁਪਰੀਮ ਕੋਰਟ ਦੇ ਆਰਡਰ ਵੀ ਹੈਗੇ ਨੇ। ਇੱਕ Balwant Singh versus state of Rajasthan ਦਾ ਮਾਮਲਾ ਹੈਗਾ 2006 ਦਾ, ਜਿਸ ਸੁਪਰੀਮ ਕੋਰਟ ਨੇ ਰੀਫਰਮ ਕੀਤਾ ਵੀ ਹਾਂ ਕਿਰਪਾਨ ਲਿਜਾਣਾ ਜਾਂ ਪਾਣਾ ਸਾਡਾ ਫੰਡਾਮੈਂਟਲ ਰਾਈਟ ਹੈ, ਤੇ ਉਹ ਵੀ ਚਿੱਠੀ 'ਚ ਲਿਖਿਆ ਨਾਲ।
ਜੀ ਜੀ ਜੀ।
ਫਿਰ ਮੈਂ ਆਖਿਆ ਵੀ ਇੱਕ ਬੰਦੀ ਜਿਹੜੀ ਵੀ ਜੋ ਅਫਸਰ ਹੈਗਾ ਉਹ ਸ਼ਸ਼ੀਕਾਂਤ ਗੌੜ, ਉਹਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਹੈ ਕਿ ਉਹਨੇ ਕਿਉਂ ਰੋਕਿਆ ਜਾਂ ਲਿਮਿਟੇਸ਼ਨ ਹੈਗਾ ਸੀ।
ਜੀ ਜੀ ਜੀ
ਤੇ it was kind of Madhur Verma ji, joint CP ਸਾਹਿਬ, ਕਿ ਉਹਨਾਂ ਨੇ ਵੀਡੀਓ ਕਾਲ ਤੇ ਸਰਪੰਚ ਸਾਹਿਬ ਨਾਲ ਗੱਲ ਕੀਤੀ ਤੇ 10-12 ਮਿੰਟ ਗੱਲ ਹੋਈ। ਉਹਦੇ 'ਚ ਉਹਨਾਂ ਨੇ ਖੇਦ ਵੀ ਜਤਾਇਆ ਕਿ ਇਹ ਗੱਲ ਜਿਹੜੀ ਘਟਨਾ ਹੋਈ, ਇਹਦਾ ਅਫਸੋਸ ਹੈ ਮੈਨੂੰ ਔਰ ਮੈਂ ਮਾਫੀ ਵੀ ਮੰਗਦਾ। ਔਰ ਇਹ ਵੀ ਕਿਹਾ ਕਿ ਜੋ ਬਣਦੀ ਕਾਰਵਾਈ ਹੋਏਗੀ ਉਹ ਮੈਂ ਕਰਾਂਗਾ, ਜੋ ਇਹਦੀ ਇਨਕੁਆਇਰੀ ਲਾ ਕੇ ਜੋ ਬਣਦੀ ਕਾਰਵਾਈ ਹੋਈ ਮੈਂ ਕਰਾਂਗਾ। ਮੇਰੇ ਸਾਹਮਣੇ ਉਹਨਾਂ ਨੇ ਫਾਈਲ ਮਾਰਕ ਕਰਤੀ ਔਰ ਚਿੱਠੀ ਮਾਰਕ ਕਰਤੀ ਔਰ ਕੋਸ਼ਿਸ਼ ਕੀਤੀ ਉਸ ਵੇਲੇ ਅਫਸਰ ਨਾਲ ਗੱਲ ਕਰਨ ਦੀ, ਗੱਲ ਹੋ ਨਹੀਂ ਪਾਈ। ਔਰ ਉਹ ਕਾਰਵਾਈ ਵਾਸਤੇ ਅਸ਼ੋਰੈਂਸ ਕੀਤੀ ਕਿ ਅਸੀਂ ਕਾਰਵਾਈ ਪਾਵਾਂਗੇ ਔਰ ਚਿੰਤਾ ਕਰਾਂਗੇ ਕਿ ਅੱਗੇ ਦੀ ਇਹ ਘਟਨਾ ਨਾ ਵਾਪਰੇ। ਔਰ ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਕਿ ਤੁਸੀਂ ਕਦੀ ਦਿੱਲੀ ਆਓ ਤਾਂ ਮੈਨੂੰ ਫੋਨ ਜ਼ਰੂਰ ਕਰੋ ਔਰ ਮੇਰੇ ਕੋਲ ਆ ਕੇ ਕੱਪ ਚਾਹ ਪੀਓ ਮੇਰੇ ਨਾਲ ਬੈਠ ਕੇ ਔਰ ਸ੍ਰੀ ਸਾਹਿਬ ਪਾ ਕੇ ਆਓ।
ਜੀ। ਜੀ, ਪਰ ਆਰਪੀ ਸਿੰਘ ਜੀ, ਗੱਲ ਸ੍ਰੀ ਸਾਹਿਬ ਦੀ ਹੋ ਰਹੀ ਹੈ, ਪਰ ਸਿੱਖਾਂ ਦੇ ਪੰਜ ਕਕਾਰ ਜਿਹੜੇ ਨੇ ਬਖਸ਼ੇ ਹੋਏ ਨੇ ਗੁਰੂ ਸਾਹਿਬਾਨ ਵੱਲੋਂ, ਉਹ ਪੰਜ ਕਕਾਰ ਸ੍ਰੀ ਸਾਹਿਬ ਨੂੰ ਲੈ ਕੇ ਵਿਵਾਦ ਹੋਣਾ ਤਾਂ ਬੜਾ ਕਾਫੀ ਸਮੇਂ ਤੋਂ ਚੱਲਿਆ ਆ ਰਿਹਾ। ਹਾਲਾਂਕਿ ਅੰਤਰਰਾਸ਼ਟਰੀ ਉਡਾਣਾਂ 'ਚ ਜਾਂ ਡੋਮੈਸਟਿਕ ਉਡਾਣਾਂ 'ਚ ਵੀ ਜਿਹੜਾ ਹੈ ਉਹਦੇ ਵਾਸਤੇ ਕੋਈ ਵਿਧੀ ਵਿਧਾਨ ਬਣਾਇਆ ਗਿਆ ਹੈ ਕਿ ਕੇਸ ਵਿੱਚ ਰੱਖ ਕੇ ਤੁਸੀਂ ਬਾਅਦ 'ਚ ਪ੍ਰਾਪਤ ਕਰ ਸਕਦੇ ਹੋ, ਪਰ ਕੜੇ ਨੂੰ ਲੈ ਕੇ ਵੀ ਬੜੇ ਵਿਵਾਦ ਆ ਰਹੇ ਨੇ। ਹਾਲੇ ਤਾਜ਼ਾ ਘਟਨਾ ਰਾਜਸਥਾਨ ਦੀ ਹੈ, ਇੱਕ ਸਿਵਲ ਸਰਵਿਸਿਜ਼ ਦੀ ਪ੍ਰੀਖਿਆ ਦੇ ਵਿੱਚ ਇੱਕ ਬੱਚੀ ਨੂੰ ਪਰੇਸ਼ਾਨੀ ਆਈ ਹੈ। ਕੀ ਲੱਗਦਾ ਹੈ ਕਿ ਇਹ ਅਵੇਅਰਨੈਸ, ਕਿਉਂਕਿ ਜੇ ਤੁਸੀਂ ਵੀ ਕਿਹਾ ਕਿ ਸੰਵਿਧਾਨ ਮੁਤਾਬਕ ਇਹਦੀ ਇਜਾਜ਼ਤ ਹੈ, ਸੁਪਰੀਮ ਕੋਰਟ ਦੇ ਵੀ ਹੁਕਮ ਨੇ ਇਸ ਬਾਰੇ, ਬਕਾਇਦਾ ਜਜਮੈਂਟ ਨੇ, ਪਰ ਇਹ ਅਵੇਅਰਨੈਸ ਪੁਲਿਸ ਅਫਸਰਾਂ 'ਚ ਜਾਂ ਪ੍ਰੀਖਿਆ ਲੈਣ ਵਾਲੇ ਅਧਿਕਾਰੀਆਂ 'ਚ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ 'ਚ ਕਿਉਂ ਨਹੀਂ ਹੈਗੀ? ਕੀ ਕਾਰਨ ਹੈ ਇਹਦੇ ਪਿੱਛੇ?
ਜਨਰਲੀ ਸੰਵਿਧਾਨ ਲੋਕੀ ਪੜ੍ਹਦੇ ਨਹੀਂ, ਲੋਕਾਂ ਨੇ ਸੰਵਿਧਾਨ ਪੜ੍ਹਿਆ ਨਹੀਂ ਹੋਇਆ ਔਰ ਇਸ ਕਰਕੇ ਬਾਰ-ਬਾਰ ਦਿੱਕਤ ਆਉਂਦੀ ਹੈ। ਪਰ ਇਹ ਨਹੀਂ ਕਿ ਰੂਟੀਨ ਵਿੱਚ ਕੋਈ ਜਨਰਲ ਆਰਡਰ ਇਹੋ ਜਿਹਾ ਹੈਗਾ, ਮਤਲਬ ਹੁੰਦਾ ਹੈ ਕਿ ਜਿਵੇਂ ਰਾਜਸਥਾਨ ਵਿੱਚ ਮਾਮਲਾ ਹੋਇਆ ਜਾਂ ਦਿੱਲੀ 'ਚ ਹੁਣ ਮਾਮਲਾ ਹੋਇਆ, ਇੱਥੇ ਜਦ ਵੀ ਹੋਏ ਉੱਥੇ ਥੋੜ੍ਹੇ ਉਚਿਤ ਕਾਰਵਾਈ ਅਗਰ ਹੋਏਗੀ ਔਰ ਮੈਸੇਜ ਜਾਏਗਾ, ਜਿੱਦਾਂ ਅੱਜ ਆਪਾਂ ਦਿੱਲੀ ਪੁਲਿਸ ਦੇ ਕਮਿਸ਼ਨਰ ਨੂੰ ਜਾ ਕੇ ਮਿਲੇ, ਗੱਲ ਕੀਤੀ ਉਹਦੇ ਨਾਲ, ਤੇ ਉਹਦਾ ਇੱਕ ਮੈਸੇਜ ਆਏਗਾ।
ਜੀ, ਜੀ,
ਔਰ ਇਹ ਵੀ ਐਕਸਪੈਕਟ ਕਰਦਾ ਕਿ ਦਿੱਲੀ ਕਮੇਟੀ ਜਾਂ ਆਲ ਇੰਡੀਆ ਜਿਹੜੀ ਸਾਡੀ ਗੁਰਦੁਆਰਾ ਕਮੇਟੀ ਹੈ, ਉਹ ਵੀ ਇੱਥੇ ਸੋਸ਼ਲ ਮੀਡੀਆ ਤੇ ਇੱਥੇ ਅਵੇਅਰਨੈਸ ਕ੍ਰੀਏਟ ਕਰਨ ਔਰ ਆਪਣੇ ਵੱਲੋਂ ਜਾਂ ਹੋਰ ਮੀਡੀਅਮਸ ਵੱਲੋਂ, ਇਨਫਲੂਐਂਸਰ ਵੱਲੋਂ ਯੂਜ਼ ਕਰਕੇ ਇਹਦਾ ਪ੍ਰਚਾਰ ਕਰਨ, ਤਾਂ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ, ਲੋਕੀ ਸੋਸ਼ਲ ਮੀਡੀਆ ਤੇ ਦੇਖਦੇ ਨੇ, ਅਫਸਰ ਵੀ ਸੋਸ਼ਲ ਮੀਡੀਆ ਵੇਖਦੇ ਨੇ, ਉਹ ਜਦ ਦੇਖਣਗੇ ਤਾਂ ਉਹਦਾ ਮੈਸੇਜ ਵੀ ਜਾਏਗਾ।
ਜੀ,
ਈਵਨ ਜੇ ਹੁਣ ਤੁਸੀਂ ਜੋ ਮੇਰੇ ਨਾਲ ਗੱਲ ਕਰ ਰਹੇ ਹੋ, ਮਤਲਬ ਇਹਦਾ ਵੀ ਇੱਕ ਮੈਸੇਜ ਪੂਰੇ ਸਿਸਟਮ ਵਿੱਚ ਜਾਏਗਾ ਨਾ ਜੀ ਕਿ ਇਹ ਅਲਾਊਡ ਹੈਗਾ ਔਰ ਇੱਦਾਂ ਅਲਾਊ ਨਹੀਂ ਕੀਤਾ ਗਿਆ।
ਜੀ,
ਔਰ ਇਹ ਵੀ ਥੋੜ੍ਹਾ ਭੁਲੇਖਾ ਇਹ ਵੀ ਦੂਰ ਕਰਨਾ ਚਾਹੀਦਾ, ਜਿਹੜੀ ਸੈਕਸ਼ਨ 25(2)(b) ਜਿਹੜਾ ਸਾਨੂੰ ਅਲਾਊ ਕੀਤਾ ਗਿਆ ਕਿਰਪਾਨ ਵਾਸਤੇ ਕੀਤਾ ਗਿਆ, ਪਰ ਕਿਰਪਾਨ ਸਿੰਬੋਲਿਕ ਹੈ, ਪੰਜਾਂ ਦੇ ਪੰਜੇ ਕਕਾਰ ਸਾਨੂੰ ਅਲਾਊਡ ਨੇ ਰੱਖਣੇ ਜੀ।
ਜੀ, ਜੀ ਜੀ ਜੀ, ਬਹੁਤ ਸ਼ੁਕਰੀਆ ਆਰਪੀ ਸਿੰਘ ਜੀ।